ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਨਵਾਂ ਸਾਲ 2025, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। ਬੈਠੇ ਬੈਠੇ ਕੁਝ ਲਾਈਨਾਂ ਲਿਖੀਆਂ। ਬੀਤਿਆ ਸਾਲ 2024 ਅਤੇ ਆਉਣ ਵਾਲਾ ਸਾਲ 2025। 2024 ਵਰ੍ਹਾ 2025 ਨੂੰ ਸੰਬੋਧਨ ਕਰਕੇ ਕੁਝ ਆਖਦਾ, ਆਪਸ ਵਿੱਚ ਉਹਨੂੰ ਕੁਝ ਸਲਾਹ ਦੇ ਰਿਹਾ। ਤੈਨੂੰ ਦੇ ਕੇ ਥਾਂ ਮੈਂ ਚੱਲਾਂ, ਸਮਾਂ ਹੋ ਗਿਆ ਤਾਂ ਮੈਂ ਚੱਲਾਂ। ਤੈਨੂੰ ਦੇ ਕੇ ਥਾਂ ਮੈਂ ਚੱਲਾਂ, ਸਮਾਂ ਹੋ ਗਿਆ ਤਾਂ ਮੈਂ ਚੱਲਾਂ। ਆਉਣਾ ਜਾਣਾ ਬਣਿਆ ਜੱਗ ਤੇ, ਏਸੇ ਕਰਕੇ ਹਾਂ ਮੈਂ ਚੱਲਾਂ। 23 ਦੀ ਥਾਂ ਤੇ ਮੈਂ ਆਇਆ ਸੀ, ਮੇਰੀ ਥਾਂ ਤੇ ਤੂੰ ਆਇਆ ਏਂ। ਜਦ ਤੇਰੀ ਥਾਂ ਤੇ 26 ਆਉਣਾ, ਤੂੰ ਵੀ ਹੋਣਾ, ਪਰਾਂ ਮੈਂ ਚੱਲਾਂ। ਮੇਰੀ ਇੱਕ ਸਲਾਹ ਜੇ ਮੰਨੇ, ਆਖਾਂਗਾ ਮੈਂ ਤਾਂ ਜੇ ਮੰਨੇ। 2024, 2025 ਨੂੰ ਕਹਿ ਰਿਹਾ, ਮੇਰੀ ਇੱਕ ਸਲਾਹ ਜੇ ਮੰਨੇ, ਆਖਾਂਗਾ ਮੈਂ ਤਾਂ ਜੇ ਮੰਨੇ। ਖੁਸ਼ੀਆਂ ਅਤੇ ਖੇੜੇ ਰੱਖੀਂ, ਰੌਣਕ ਸਭ ਦੇ ਵਿਹੜੇ ਰੱਖੀਂ। ਅੱਖ ਕਿਸੇ ਦੀ ਕਦੇ ਨਾ ਰੋਵੇ, ਹੱਸਦੇ ਵਸਦੇ ਚਿਹਰੇ ਰੱਖੀਂ। ਚੰਗੇ ਕੰਮ ਵੱਲ ਜ਼ੋਰ ਲਗਾ ਦੇਈਂ, ਨਸ਼ਿਆਂ ਵਾਲਾ ਕੋਹੜ ਮੁਕਾ ਦੇਈਂ। ਭਰੂਣ ਹੱਤਿਆ, ਬੇਰੁਜ਼ਗਾਰੀ, ਅਨਪੜ੍ਹਤਾ ਦਾ ਦੌਰ ਮੁਕਾ ਦੇਈਂ। ਸਭ ਦੀਆਂ ਆਸਾਂ ਪੂਰੀਆਂ ਹੋਵਣ, ਰਹਿਮਤ ਚਾਰ ਚੁਫੇਰੇ ਰੱਖੀਂ। ਅੱਖ ਕਿਸੇ ਦੀ ਕਦੇ ਨਾ ਰੋਵੇ, ਹੱਸਦੇ ਵਸਦੇ ਚਿਹਰੇ ਰੱਖੀਂ। ਜ਼ਿਆਦਾ ਠੰਡ ਵਿੱਚ ਠੁਰ ਠੁਰ ਕਰਦੇ ਲੋਕੀ ਵੀ ਤਾਂ ਵੇਖ ਨਹੀਂ ਹੁੰਦੇ। ਜ਼ਿਆਦਾ ਠੰਡ ਵਿੱਚ ਠੁਰ ਠੁਰ ਕਰਦੇ ਲੋਕੀ ਵੀ ਤਾਂ ਵੇਖ ਨਹੀਂ ਹੁੰਦੇ। ਕਹਿਰ ਦੀ ਗਰਮੀ ਚੋਵੇ ਮੁੜਕਾ, ਪਿੰਡੇ ਵੀ ਤਾਂ ਸੇਕ ਨਹੀਂ ਹੁੰਦੇ। ਸੋਹਣਾ ਮੌਸਮ, ਸੋਹਣੀਆਂ ਧੁੱਪਾਂ, ਸੋਹਣੇ ਸ਼ਾਮ ਸਵੇਰੇ ਰੱਖੀਂ। ਅੱਖ ਕਦੇ ਵੀ ਕਿਸੇ ਦੀ ਕਦੇ ਨਾ ਰੋਵੇ, ਹੱਸਦੇ ਵਸਦੇ ਚਿਹਰੇ ਰੱਖੀਂ। ਦੁਕਾਨਦਾਰ ਤੇ ਨੌਕਰੀ ਪੇਸ਼ਾ ਜਾਂ ਆਪਣਾ ਕਾਰੋਬਾਰ ਜਿਨ੍ਹਾਂ ਦਾ, ਦੁਕਾਨਦਾਰ ਤੇ ਨੌਕਰੀ ਪੇਸ਼ਾ ਜਾਂ ਆਪਣਾ ਕਾਰੋਬਾਰ ਜਿਨ੍ਹਾਂ ਦਾ, ਭਾਵੇਂ ਹੋਵਣ ਖੇਤੀ ਕਰਦੇ ਜਾਂ ਬਾਹਰ ਹੋਵੇ ਪਰਿਵਾਰ ਜਿਨ੍ਹਾਂ ਦਾ, ਜਾਂ ਮਿਹਨਤ ਕਸ਼ ਮਜ਼ਦੂਰ ਹੋਣ, ਪਰ ਸਭ ਦੇ ਖੁਸ਼ੀਆਂ ਖੇੜੇ ਰੱਖੀਂ। ਅੱਖ ਕਦੇ ਵੀ ਕਿਸੇ ਦੀ ਕਦੇ ਨਾ ਰੋਵੇ, ਹੱਸਦੇ ਵਸਦੇ ਚਿਹਰੇ ਰੱਖੀਂ। 1 ਜਨਵਰੀ 2025 ਹੋ ਗਈ ਸ਼ੁਰੂਆਤ ਅੱਜ ਤੋਂ। 1 ਜਨਵਰੀ 2025 ਹੋ ਗਈ ਸ਼ੁਰੂਆਤ ਅੱਜ ਤੋਂ। ਮੇਰੀ ਆਖਰੀ ਤੇਰੀ ਪਹਿਲੀ ਗਿਣੀ ਜਾਣੀ ਹੈ ਰਾਤ ਅੱਜ ਤੋਂ। 1 ਜਨਵਰੀ 2025 ਹੋ ਗਈ ਹੈ ਸ਼ੁਰੂਆਤ ਅੱਜ ਤੋਂ। ਮੇਰੀ ਆਖਰੀ ਤੇਰੀ ਪਹਿਲੀ ਗਿਣੀ ਜਾਣੀ ਹੈ ਰਾਤ ਅੱਜ ਤੋਂ। ਸਮਾਂ ਥੋੜ੍ਹਾ ਹੈ, ਕੰਮ ਨੇ ਬਹੁਤੇ, ਖਿੱਚ ਕੇ ਮਿੱਤਰਾ ਗੇੜੇ ਰੱਖੀਂ।
ਕਦੇ ਕਿਸੇ ਦੀ ਅੱਖ ਨਾ ਰੋਵੇ, ਹੱਸਦੇ ਵਸਦੇ ਚਿਹਰੇ ਰੱਖੀਂ। ਕਦੇ ਕਿਸੇ ਦੀ ਅੱਖ ਨਾ ਰੋਵੇ, ਹੱਸਦੇ ਵਸਦੇ ਚਿਹਰੇ ਰੱਖੀਂ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਕਦੇ ਵੀ ਕਿਸੇ ਦੀ ਅੱਖ ਨਾ ਰੋਵੇ, ਕਿਸੇ ਦੇ ਪਰਿਵਾਰ ਤੇ ਕੋਈ ਕਸ਼ਟ ਨਾ ਆਵੇ। ਪਰਮਾਤਮਾ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਅਤੇ ਆਪਣੇ ਚਰਨਾਂ ਦੇ ਨਾਲ ਜੋੜ ਕੇ ਆਉਣ ਵਾਲਾ ਵਰ੍ਹਾ ਸਾਰਿਆਂ ਲਈ ਖੁਸ਼ੀਆਂ ਖੇੜਿਆਂ ਵਾਲਾ ਆਵੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।